ਇੱਕ ਮਿੰਟ ਚੁੱਪ ਕਰ ਜਾਓ ਆਰਾਮ ਚੀ ਬੋਲ ਹਾਂਜੀ ਰੋਲਿੰਗ ਜੀ ਨਾਮ ਹੈ ਤੁਹਾਡਾ ਹਰਜੀਤ ਸਿੰਘ ਰਾਮਗੜੀਆ ਕੌਮਿਕ ਕਨਵੀਨਰ ਰਾਮਗੜੀਆ ਅਕਾਲ ਦੇ ਚੰਦੇ ਜੀ ਹਰਜੀਤ ਜਿਹੜਾ ਅੱਜ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਗੁੱਲੀਆਂ ਵੀ ਘੜ ਰਹੇ ਹੋ ਤੁਹਾਨੂੰ ਕਿਉਂ ਸੰਗਰੂਹ ਸੀਐਮ ਦੀ ਕੋਠੀ ਦੇ ਮੂਹਰੇ ਆਉਣਾ ਪਿਆ ਕੀ ਕਾਰਨ ਹੈ ਪੰਜਾਬ ਦੀ ਅਗਵਾਈ ਸੀਐਮ ਭਗਵੰਤ ਮਾਨ ਕਰ ਰਹੇ ਆ ਸਾਡਾ ਫਰਜ਼ ਹੈ ਕਿ ਪਹਿਲਾਂ ਬਜ਼ੁਰਗਾਂ ਨੂੰ ਦੱਸੋ ਵੀ ਉਹਨਾਂ ਦੀ ਔਲਾਦ ਕੀ ਕਰ ਰਹੀ ਹੈ ਹੂੰ ਜੇਕਰ ਮੁਖੀ ਭਗਵੰਤ ਮਾਨ ਹੈ ਤਾਂ ਉਹਨੂੰ ਪਤਾ ਹੋਣਾ ਚਾਹੀਦਾ ਵੀ ਮੇਰੇ ਜਿਹੜੇ ਪਿੱਛੇ ਲਾਏ ਆ 91 ਤਾਂ ਉਹ ਕੀ ਖੇਡਾਰੇ ਆ ਪੰਜਾਬ ਦੇ ਵਿੱਚ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਪੰਜਾਬ ਦੇ ਇਤਿਹਾਸ ਬਾਰੇ ਉਹਨਾਂ ਦੇ ਪੁਰਖਿਆਂ ਨੇ ਸ਼ਾਇਦ ਨਹੀਂ ਦੱਸਿਆ ਕਿ ਭਾਈ ਲਾਲੋ ਦੇ ਬਾਰਸ ਆ ਹਾਂ ਬਾਬਾ ਨਾਨਕ ਆਪਣੇ ਜੀਵਨ ਦੌਰਾਨ ਜੇਕਰ ਗਿਆ ਕਿਸੇ ਦੇ ਘਰ ਤਾਂ ਸਿਰਫ ਉਹ ਭਾਈ ਲਾਲੋ ਜੀ ਦੇ ਘਰ ਗਿਆ ਤਾਂ ਸਾਨੂੰ ਮਾਣ ਆ ਸੀ ਭਾਈ ਲਾਲੋ ਦੇ ਬਾਰਸ ਤੁਸੀਂ ਰਾਮਗੜੀ ਭਾਈਚਾਰੇ ਨੇ ਦੇਸ਼ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਜਾਣ ਲਈ ਬਹੁਤ ਵੱਡਾ ਯੋਗਦਾਨ ਪਾਇਆ ਪਰ ਇਦਾਂ ਦੀ ਟਿੱਪਣੀ ਉਹ ਵੀ ਸਰਕਾਰ ਕਰੇ ਕਿਵੇਂ ਦੇਖਣ ਦੀ ਚੀਜ਼ ਹੈ ਸਰਕਾਰ ਦੀ ਅਨਪੜਤਾ ਪੰਜਾਬ ਇੱਕ ਖੁਸ਼ਹਾਲ ਤਰੱਕੀ ਤਾਂ ਕਰੇਗਾ ਜੇਕਰ ਇਸ ਨੂੰ ਸਿਆਸਤਦਾਨ ਪੜ੍ਹੇ ਲਿਖੇ ਸੰਘਰਸ਼ ਚੋਂ ਪੈਦਾ ਹੋਏ ਹੋਏ ਮਿਲਣ ਪੰਜਾਬ ਨਹੀਂ ਦਿਨੋਂ ਦਿਨ ਕਰਜ਼ੇ ਦੀ ਮਾਰ ਥਲੇ ਆ ਰਿਹਾ ਉਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਅਨਪੜ ਲੋਕ ਪੰਜਾਬ ਦੀ ਅਗਵਾਈ ਕਰ ਰਹੇ ਹੈ ਇਸ ਕਰਕੇ ਪੜ੍ਹੇ ਲਿਖੇ ਸੂਝਵਾਨਾਂ ਨੂੰ ਸਿਆਸਤਦਾਨਾਂ ਨੂੰ ਅੱਗੇ ਆਉਣਾ ਚਾਹੀਦਾ ਅਗਲੀ ਰਣਨੀਤੀ ਕੀ ਹੈ ਅੱਜ ਭਗਵੰਤ ਮਾਨ ਜੀ ਨੂੰ ਅਸੀਂ ਮੰਗ ਪੱਤਰ ਦੇ ਕੇ ਗਏ ਹਾਂ ਇਸ ਮੰਗ ਅਸੀਂ ਇਹ ਮੰਗ ਕੀਤੀ ਹੈ ਕਿ ਉਹਨਾਂ ਦੀ ਲੋਕ ਸਭਾ ਟਿਕਟ ਜੋ ਉਹ ਕੱਟੀ ਜਾਵੇ ਤੇ ਉਹਨਾਂ ਨੂੰ ਮੰਤਰੀ ਪਦ ਤੋਂ ਪਾਸੇ ਕੀਤਾ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਭਾਈਚਾਰਾ ਪੰਜਾਬ ਦਾ ਸ਼ਾਂਤ ਹੋ ਸਕਦਾ ਹੈ ਪਰ ਜੇਕਰ ਉਹ ਨਹੀਂ ਕਰਦੇ ਤਾਂ ਅਸੀਂ ਇਸ ਦੀ ਉਡੀਕ 25 ਅਪ੍ਰੈਲ ਦਿਨ ਵੀਰਵਾਰ ਤੱਕ ਦਾ ਅਲਟੀਮੇਟ ਦੇ ਕੇ ਜਾ ਰਹੇ ਆ ਅੱਜ ਕਿ ਜੇਕਰ ਵੀਰਵਾਰ ਤੱਕ ਸਾਡੇ ਪਰਿਵਾਰਾਂ ਪ੍ਰਤੀ ਭਗਵੰਤ ਮਾਨ ਜੀ ਨੇ ਕੋਈ ਸਾਨੂੰ ਸੁੱਖ ਦਾ ਸੁਨੇਹਾ ਦਿੱਤਾ ਤਾਂ ਅਸੀਂ ਸ਼ਾਂਤ ਹੋਵਾਂਗੇ ਨਹੀਂ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਵਿਖੇ ਉਹਨਾਂ ਦੇ 9 ਦੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਬਾਰੋਵਾਰੀ ਆਪਣਾ ਸੰਘਰਸ਼ ਵਿੱਡਾਂਗੇ ਤੇ ਉਹਨਾਂ ਨੂੰ 4 ਜੂਨ ਨੂੰ ਹਾਰ ਜਦੋਂ ਉਹਨਾਂ ਦੀ ਹੋਈ ਤਾਂ ਰਾਮਗੜੀਆ ਕਾਲ ਜਿੱਥੇ ਬੰਦੀ ਖੜੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਲੱਡੂ ਵੰਡ ਕੇ ਖੁਸ਼ੀਆਂ ਨਾਲ ਆਪੋ ਆਪ ਦੇ ਘਰੇ ਚਾਲੇ ਪਾਵੇਗੀ। ਕਮਰਬੀਰ ਸਿੰਘ ਮੰਜਲ ਮੁਖ ਬਲਾਨਾ ਰਾਮਗੜੀ ਅਕਾਲ ਜਥੇਬੰਦੀ ਹਾਂ ਜੀ ਕੋਠੀ ਕਿਹਾ ਮੁੱਖ ਮੰਤਰੀ ਸਾਹਿਬ ਦੀ ਇੱਕ ਬੇਤੁਕੇ ਬਿਆਨ ਦੇ ਕਾਰਨ ਮੰਤਰੀ ਦੇ ਕੀ ਜਾਣ ਤਾਂ ਪਈ ਸਾਹਿਬ ਮੈਂ ਬੇਨਤੀ ਕਰਨੀ ਚਾਹਾਂਗਾ ਇਹ ਸਰਕਾਰ ਹੰਕਾਰ ਦੇ ਵਿੱਚ ਪਾਗਲ ਹੋ ਗਈ ਆ ਉਹਨਾਂ ਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਕਿੰਨੂੰ ਅਸੀਂ ਕੀ ਕਹਿਣਾ ਤੇ ਕਿੰਨੂੰ ਅਸੀਂ ਕੀ ਨਹੀਂ ਕਹਿਣਾ ਜਿਸ ਤਰ੍ਹਾਂ ਕਿ ਸਾਡੇ ਕਨਵੀਨਰ ਸਾਹਿਬ ਨੇ ਬੜੀ ਡਿਟੇਲ ਚ ਆਪ ਜੀ ਨੂੰ ਦੱਸਿਆ ਸੀ ਅਸੀਂ ਭਾਈ ਲਾਲੋ ਜੀ ਦੇ ਵੰਸ਼ਜ ਆ ਮਹਾਰਾਜਾ ਜਸਾ ਸਿੰਘ ਰਾਮਗੜੀਏ ਦੇ ਅਸੀਂ ਮਨਛੇ ਨੇ ਜਿਨ੍ਹਾਂ ਨੇ ਦਿੱਲੀ ਫਤਿਹ ਕੀਤੀ ਸਾਡਾ ਇੱਕ ਗੌਰਵਮਈ ਇਤਿਹਾਸ ਹੈ ਤੇ ਕੋਈ ਸਾਡੀ ਖਿੱਲੀ ਉਡਾਵੇ ਕਿ ਇਹ ਗੁੱਲੀ ਘਾੜੇ ਨੇ ਉਹ ਗੱਲ ਅਸੀਂ ਸੁਣਨ ਵਾਸਤੇ ਤਿਆਰ ਨਹੀਂ ਗੁੱਲੀਆਂ ਘਟਣਾ ਸਾਡੇ ਲਈ ਇੱਕ ਮਾਨ ਸਨਮਾਨ ਦੀ ਗੱਲ ਹੈ ਇਹ ਸਾਡਾ ਪਛਤਾਨੀ ਕਾਰੋਬਾਰ ਆ ਔਰ ਸਾਡੇ ਵੱਡੇ ਵੱਡੇਰੇ ਕਰਦੇ ਰਹੇ ਨੇ ਅੱਜ ਅਸੀਂ ਵੀ ਅਸ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਗੁੱਲੀਆਂ ਘਟਨਦੇ ਆ ਪਰ ਇਹਦਾ ਮਤਲਬ ਇਹ ਕੋਈ ਨਹੀਂ ਕਿ ਸਾਦਾ ਕੋਈ ਤਰਸ ਕਰ ਕਰੇ ਇਹ ਗੱਲ ਕਹਿ ਕੇ ਉਸ ਗੱਲ ਵਾਸਤੇ ਬਰਾਦਰੀ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ ਔਰ ਇਹਦਾ ਨਤੀਜਾ ਹੁਣ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਭੁਗਤਣਾ ਪਏਗਾ ਅੱਜ ਦਾ ਧਰਨਾ ਕਰ ਜ਼ਾਹਰ ਹੋ ਜਾਏਗਾ ਦੇਖੋ ਅੱਜ ਬਰਾਦਰੀ ਦੀ ਸਾਡੀ ਰਾਮਗੜੀ ਅਕਾਲ ਜਥੇਬੰਦੀ ਦੀ ਮੇਨ ਲੀਡਰਸ਼ਿਪ ਜਿਹੜੀ ਆ ਉਹ ਅੱਜ ਅਸੀਂ ਮੀਟਿੰਗ ਸੱਦੀ ਸੀ ਭਗਵੰਤ ਮਾਨ ਦੀ ਕੋਠੀ ਦੇ ਬੂਹੇ 'ਚ ਕਰਨ ਵਾਸਤੇ ਸੱਦੀ ਸੀ ਉਹ ਅਸੀਂ ਅੱਜ ਕੀਤੀ ਆ ਜਿਹਦੇ ਵਿੱਚ ਸਾਡੇ ਕਨਵੀਨਰ ਸਾਹਿਬ ਨੇ ਆਪ ਜੀ ਨੂੰ ਦੱਸ ਦਿੱਤਾ ਜੋ ਅਸੀਂ ਫੈਸਲੇ ਲਏ ਆ 5 ਜੂਨ ਤਰੀਕ ਤੱਕ ਦਾ ਅਲਟੀਮੇਟਮ ਇਹਨਾਂ ਨੂੰ ਦੇ ਦਿੱਤਾ ਉਹਨੂੰ ਬਰਖਾਸਤ ਕਰਨ ਉਹਦੀ ਟਿਕਟ ਵਾਪਸ ਲੈਣ ਉਹਨੂੰ ਮੰਤਰੀਪਦ ਤੋਂ ਲਾਹਣ ਤੇ ਫਿਰ ਬਰਾਦਰੀ ਸੋਚੇਗੀ ਅਗਲਾ ਕਦਮ ਕੀ ਚੁੱਕਣਾ ਤੇ ਜੇ ਇਹ ਕੁਝ ਨਹੀਂ ਕੀਤਾ ਜਾਂਦਾ ਤੇ ਸਾਰੇ ਪੰਜਾਬ ਦੇ ਵਿੱਚ ਐਸੀ ਬੀਸੀ ਸਮਾਜ ਇਹਨਾਂ ਦਾ ਬਾਈਕਟ ਕਰੇਗਾ Thank <music> you.